ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Ishpreet Kaur boutique ਤੋਂ, ਆਪਾਂ ਸੁਨਾਮ ਤੋਂ ਆ ਤੇ ਆਪਾਂ ਆਨਲਾਈਨ ਕੰਮ ਕਰਦੇ ਆ। ਆਪਣਾ ਬੁਟੀਕ ਹੈ ਜਿਹੜਾ ਸੁਨਾਮ ਦੇ ਵਿੱਚ ਬਣਿਆ ਹੋਇਆ। ਤੇ ਆਪਾਂ ਤੁਹਾਨੂੰ ਅੱਜ ਜਿਹੜਾ ਸੂਟ ਦਿਖਾ ਰਹੇ ਹਾਂ, ਆਪਣੇ ਅਨਸਟਿਚ ਸੂਟ ਜਾਣੇ ਸੀ, ਆਪਾਂ ਸੋਚਿਆ ਤੁਹਾਨੂੰ ਸ਼ੋਅ ਕਰ ਦਈਏ। ਦੇਖੋ, ਇਹ ਚਨੂਨ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ। ਇਹਦੀ ਨੈਕ ਲਾਈਨ ਚੈੱਕ ਕਰ ਸਕਦੇ ਹੋ। ਇਹ ਆਪਾਂ ਕੈਜੂਅਲ ਵੇਅਰ ਵੀ ਕਰ ਸਕਦੇ ਹਾਂ, ਥੋੜਾ ਲਿਟਲ ਬਿਟ partywear ਵੀ ਹੈ। ਤੁਸੀਂ ਕਿੱਦਾਂ ਵੀ ਇਹ ਸੂਟ ਨੂੰ ਵੇਅਰ ਕਰ ਸਕਦੇ ਹੋ। ਦੇਖੋ, ਕਿੰਨੇ ਪਿਆਰੇ ਕੰਬੀਨੇਸ਼ਨਸ ਆਪਾਂ ਐਡ ਔਨ ਕੀਤੇ ਹੋਏ ਆ। ਇਹ ਵਾਲਾ ਇਹਦਾ ਸਲੀਵਸ ਦਾ ਵਰਕ ਰਹੂਗਾ ਐਂਡ ਸਾਰੀ ਸ਼ਰਟ ਦੇ ਵਿੱਚ ਇਦਾਂ ਡਾਟਸ ਹੋਣਗੇ। ਨੀਚੇ ਇਦਾਂ ਇਹਦੇ ਦੇਖੋ ਚਾਕ ਘੇਰਾ ਪ੍ਰੋਪਰ ਬਣਿਆ ਹੋਇਆ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨਾ ਹੀ ਪਿਆਰਾ ਵਰਕ ਕੀਤਾ ਹੋਇਆ ਦੇਖੋ। ਤੇ ਨਾਲ ਇਹ ਵਾਲੀਆਂ ਆਪਣੀਆਂ ਸਲੀਵਸ ਰਹਿਣਗੀਆਂ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਸ਼ੋਅ ਕੀਤੀਆਂ ਨੇ। ਇਹੀ ਸੇਮ ਐਜ਼ it work ਹੈ ਜਿਹੜਾ ਇਹਦੀ ਬਾਟਮ ਤੇ ਆਊਗਾ। ਤੇ ਨਾਲ ਇਹਦੇ ਜਿਹੜਾ ਦੁਪੱਟਾ ਹੈ, ਤੁਸੀਂ ਇਹ ਚੈੱਕ ਕਰ ਸਕਦੇ ਹੋ, ਹੈਗਾ ਆਪਣਾ ਔਰਗੈਂਜ਼ਾ ਦਾ। ਤੇ ਆਪਾਂ ਦੁਪੱਟਾ ਇਦਾਂ ਟਾਈ ਡਾਈ ਬਣਾਇਆ ਹੋਇਆ, ਦੇਖੋ ਕਿੰਨਾ ਜ਼ਿਆਦਾ ਪਿਆਰਾ ਵਾਲਾ ਆਪਣਾ ਦੁਪੱਟਾ ਰਹੂਗਾ। ਦੇਖੋ, ਇਹਦੇ ਪੱਲਿਆਂ ਤੇ ਆਪਾਂ ਤਿੰਨੇ ਸ਼ੇਡਸ ਪਾਏ ਹੋਏ ਆ ਜਿਹੜੇ ਜਿਹੜੇ ਆਪਣੇ ਵਰਕ 'ਚ ਹੈ, ਪਿੰਕ, ਯੈਲੋ, ਗ੍ਰੀਨ, ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਆਪਣਾ ਬੇਸ ਕਲਰ ਆ, ਉਹ ਆਪਣੇ ਸੂਟ ਨਾਲ ਦਾ ਲਵੈਂਡਰ ਕਲਰ ਹੈ। ਤੇ ਫੋਰ ਸਾਈਡ ਆਪਾਂ ਇਹਨੂੰ ਲੇਸ ਦਿੱਤੀ ਹੈ, ਜੋ ਆਪਣਾ ਇਹਦੇ ਵਿੱਚ ਜਰੀ ਐਡ ਕੀਤੀ ਹੈ। ਸੇਮ ਐਜ਼ it ਆਪਾਂ ਇਹਦੇ ਨਾਲ ਲੇਸ ਐਡ ਔਨ ਕੀਤੀ ਹੈ। ਬਹੁਤ ਜ਼ਿਆਦਾ ਪਿਆਰੀ ਲੁੱਕ ਆ ਰਹੀ ਹੈ ਸੂਟ ਦੀ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਕਰਾ ਸਕਦੇ ਹੋ। ਇਹ ਹੈਗਾ ਚਨੂਨ ਦਾ ਸਟੱਫ, ਔਰਗੈਂਜ਼ਾ ਦਾ ਦੁਪੱਟਾ। ਆਪਣਾ ਜਿਹੜਾ ਕੰਟੈਕਟ ਨੰਬਰ ਹੈਗਾ, ਉਹ ਹੈਗਾ 6283332600, 6283332600। ਇਹ ਵਾਲੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਾਂ ਨੂੰ ਆਰਡਰ ਪਲੇਸ ਕਰ ਸਕਦੇ ਹੋ। ਕਿਤੇ ਵੀ ਤੁਸੀਂ ਮੰਗਾ ਸਕਦੇ ਹੋ online, world wide shipping available ਹੈ। ਅਨਸਟਿਚ ਵੀ ਲੈ ਸਕਦੇ ਹੋ ਔਰ ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। Thank you so much.